ਖੰਨਾ police ਨੇ ਇੱਕ ਅੰਤਰਰਾਜੀ gangster ਗੈਂਗ ਦੇ ਅੱਠ ਲੋਕਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ, ਜੋ ਕਿ ਉੱਤਰ ਪ੍ਰਦੇਸ਼ ਤੋਂ ਰਾਜਸਥਾਨ ਤੱਕ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ, ਜਿਨ੍ਹਾਂ ਕੋਲ police ਹੁਣ ਤੱਕ ਕਰੋੜਾਂ ਰੁਪਏ ਦੀ ਕੀਮਤ ਤੱਕ ਦੀ ਰਿਕਵਰੀ ਕਰ ਚੁੱਕੀ ਹੈ ਤੇ ਇਸ ਤੋਂ ਇਲਾਵਾ ਗਿਆਰਾਂ ਹਥਿਆਰ, ਲੱਖਾਂ ਰੁਪਏ ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਗੈਂਗ ਦਾ ਮੁਖੀ ਲੁਧਿਆਣਾ ਦੇ ਇੱਕ ਕਾਲਜ ਦਾ ਵਿਦਿਆਰਥੀ ਯੂਨੀਅਨ ਦਾ ਪ੍ਰਧਾਨ ਹੈ ਅਤੇ ਇਹ ਗੈਂਗ ਹੁਣ ਤੱਕ ਇਕਾਨਵੇਂ ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ, ਜਦਕਿ ਇਸ ਗੈਂਗ ਦੇ ਤਿੰਨ ਮੈਂਬਰ ਹਾਲੇ ਵੀ ਫਰਾਰ ਚੱਲ ਰਹੇ ਨੇ, ਜਿਨ੍ਹਾਂ ਦੀ police ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਹੈ।
ਕੋਟਾ ਪਿੰਡ ਪੀਐਸ ਸਮਰਾਲਾ ਦੇ ਵਿੱਚ ਗਿਆਰਾਂ ਬੰਦੇ ਦੀ ਇਨਫੋਰਮੇਸ਼ਨ ਸੀ।
ਪੱਟੀ ਲੋਗੋ ਅੱਗੇ ਨੂੰ ਕਰ ਦੇ,
ਅੱਠ ਬੰਦੇ ਜੋ ਕਿ ਮੂਸਾ ਤੇ ਬੰਗਾਲੀ ਗੈਂਗ ਹੈ, ਏਟੀਐਮਸ ਤੇ ਚੋਰੀਆਂ ਦਾ ਗੈਂਗ ਹੈ।
ਪੱਟੀ ਲੋਗੋ ਅੱਗੇ ਕਰ ਦੇ। ਫਾਸਟ ਯਾਰ, ਹੱਥ ਨਾਲ ਕਰ ਤੂੰ ਕਰ ਲਿਆ ਕੱਟਿਆ
ਇਹ ਇਹਨਾਂ ਨੂੰ ਉੱਥੇ ਮੂਸਾ ਤੇ ਬੰਗਾਲੀ ਸਮੇਤ ਅੱਠ ਬੰਦੇ ਕਾਬੂ ਆਏ ਨੇ। ਤਿੰਨ ਬੰਦੇ ਇਰਾਨ ਖਾਨ ਵਗੈਰਾ ਇਹ ਭੱਜ ਗਏ ਨੇ, ਪਰ ਟੋਟਲ ਗਿਆਰਾਂ ਵੈਪਨਸ ਇੱਥੋਂ ਰਿਕਵਰ ਕੀਤੇ ਗਏ ਆ।
ਪੱਟੀ ਮੈਨੂੰ ਕਹਿੰਦਾ ਪੱਟੀ ਸਾੜੀਆਂ ਖਰਾਬ ਕਰਕੇ ਜਾਂਦਾ।
arrest ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ ਹੈ। ਪੁੱਛਗਿੱਛ ਦੇ ਵਿੱਚ ਹੁਣ ਤੱਕ ਇਕਾਨਵੇਂ ਜਿਹੜੀਆਂ ਵਾਰਦਾਤਾਂ ਨੇ, ਰਾਈਟ ਫਰੋਮ ਵੈਸਟਰਨ ਯੂਪੀ ਤੋਂ ਲੈ ਕੇ ਗੰਗਾ ਨਗਰ ਤੱਕ, ਔਰ ਜ਼ਿਆਦਾ ਮੈਜੋਰਟੀ ਵਾਰਦਾਤਾਂ ਦੀਆਂ ਤੋਂ ਜ਼ਿਆਦਾ ਵਾਰਦਾਤਾਂ ਲੁਧਿਆਣੇ ਸ਼ਹਿਰ ਦੀਆਂ ਨੇ, ਉਸ ਤੋਂ ਬਾਅਦ ਖੰਨਾ, ਸੰਗਰੂਰ ਤੇ ਹੋਰ ਨਾਲ ਨਾਲ ਜ਼ਿਲ੍ਹਿਆਂ ਦੀਆਂ।
ਲਾਈਵ ਕਰ ਰਹੇ ਹੋ? ਸਿੱਧੀ ਫਾਸਟ ਪਿਆ ਗਾਹਾਂ ਗਾਹਾਂ ਤੇ
ਇੱਕ ਸਟੂਡੈਂਟ ਵੀ ਹੈ ਜਾਂ ਭੁੱਲਰ ਭੁੱਲਰ ਹੈ ਸਟੂਡੈਂਟ ਕਾਲਜ ਦੇ, ਅੱਜ ਕੱਲ੍ਹ ਇਲੈਕਸ਼ਨਾਂ ਤਾਂ ਹੁੰਦੀਆਂ ਨੇ, ਕਾਲਜ ਦੇ ਪ੍ਰਧਾਨ ਬਣੇ ਹੋਏ।
ਪੱਟੀ ਦਾ ਬੰਦਾ ਹੈ।
ਬਹਰਹਾਲ ਸਾਰੇ ਮੁਲਜ਼ਮ police ਦੀ ਹਿਰਾਸਤ ਵਿੱਚ ਨੇ ਅਤੇ police ਜਲਦੀ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰੇਗੀ ਤਾਂ ਜੋ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋ ਸਕੇ। ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।